ਸਿੱਖਾਂ ਨੂੰ ਲੈ ਕੇ ਲਗਾਤਾਰ ਅ, ਮਸਲੇ ਤੁਸੀਂ ਚੱਕਦੇ ਰਹਿੰਦੇ ਹੋ। ਸਿੱਖ ਅ, ਜਿਹੜੇ ਕ- ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਦਾ ਮਸਲਾ ਚੁੱਕਦੇ ਰਹਿੰਦੇ ਹੋ ਤੁਸੀਂ। ਹੁਣ ਤਰਨ ਤਾਰਨ ਦੀ ਇਲੈਕਸ਼ਨ ਆਈ ਹੈ, ਤਰਨ ਤਾਰਨ ਦੀ ਇਲੈਕਸ਼ਨ ਦੇ ਵਿੱਚ ਕਿਵੇਂ ਦੇਖਦੇ ਹੋ ਹਾਲਾਤ?
ਹਾਂਜੀ
ਕਿਉਂਕਿ ਤੁਸੀਂ ਸਮਰਥਨ ਦਿੱਤਾ ਹੈ ਮਨਦੀਪ ਸਿੰਘ ਹੋਰਾਂ ਨੂੰ, ਜਿਨ੍ਹਾਂ ਦੇ ਭਰਾ ਇਸ ਵੇਲੇ ਅ, ਇਸ ਵੇਲੇ ਜੇਲ੍ਹ ਦੇ ਵਿੱਚ ਨੇ, ਸੰਦੀਪ ਹੋਣੀ।
ਸੰਦੀਪ,
ਕਿਸ ਤਰ੍ਹਾਂ ਦਾ ਸਿਨੈਰੀਓ ਸਮਝਦੇ ਹੋ ਤੁਸੀਂ, ਕਿਸ ਤਰ੍ਹਾਂ ਦੇ ਹਾਲਾਤ ਦੇਖਦੇ ਹੋ Tarn Taran ਦੇ?
ਅਸੀਂ ਸਮਝਦੇ ਹਾਂ ਜੀ ਸਾਰਾ ਪੰਥ Tarn Taran ਦਾ ਇਕੱਠਾ ਹੈ ਤੇ ਉਹਨਾਂ ਨੂੰ ਬਹੁਤ ਗਿਣਤੀ ਦੇ ਵਿੱਚ ਵੋਟ ਪੈ ਰਹੀ ਹੈ, ਜੇ ਇਲੈਕਸ਼ਨ ਕਮਿਸ਼ਨ ਤੇ ਇੰਡੀਆ ਕੋਈ ਹੇਰਾਫੇਰੀ ਨਾ ਕਰੇ।
ਅੱਛਾ, ਪਹਿਲਾਂ ਖਡੂਰ ਸਾਹਿਬ ਦੇ ਵਿੱਚ ਅ, ਅੰਮ੍ਰਿਤਪਾਲ ਸਿੰਘ ਹੋਰੀ ਇੱਕ ਵੱਡੀ ਲੀਡ ਦੇ ਨਾਲ ਉਹਨਾਂ ਨੇ ਜਿੱਤ ਦਰਜ ਕਰਾਈ ਸੀ। ਉਹਨਾਂ ਹਾਲਾਤਾਂ ਨੂੰ ਇਹਨਾਂ ਅ, ਮੌਜੂਦਾ ਹਾਲਾਤਾਂ ਦੇ ਵਿੱਚ ਕਿਵੇਂ ਦੇਖਦੇ ਹੋ ਤੁਸੀਂ, ਔਰ ਕੀ ਲੱਗਦਾ ਹੈ ਕਿ ਉਹ ਲੋਕ ਕਿਉਂ ਮਨਦੀਪ ਸਿੰਘ ਵਾਲੇ ਪਾਸੇ ਝੁਕਾਅ ਕਰਨਗੇ? ਕਿਉਂਕਿ ਸੱਤਾ ਧਿਰ ਹੈ ਜਿਹੜੀ ਪੰਜਾਬ ਦੀ, ਉਹ ਦਾਅਵਾ ਕਰਦੀ ਹੈ ਕਿ ਅਸੀਂ ਠੀਕ ਠਾਕ ਜਾ ਰਹੇ ਹਾਂ। ਅਕਾਲੀ ਦਲ ਅ, ਸਿੱਧੇ ਤੌਰ ਤੇ ਦਾਅਵਾ ਕਰਦਾ ਹੈ ਕਿ ਇਸ ਵੇਲੇ ਸੁਖਬੀਰ ਸਿੰਘ ਬਾਦਲ ਬੜਾ ਉੱਥੇ ਜ਼ੋਰ ਲਾ ਰਹੇ ਆ। ਨਹੀਂ ਲੱਗਦਾ ਹੈ ਕਿ ਇੱਕ ਪਾਸੇ ਉਹ ਪੰਥਕ ਹੋਣ ਦਾ ਦਾਅਵਾ ਕਰਦੇ ਨੇ, ਦੂਜੇ ਪਾਸੇ ਇਹ ਪੰਥਕ ਧੜਾ?
ਨਹੀਂ, ਗੱਲ ਇਹ ਹੈ ਕਿ ਕਾਂਗਰਸ ਵੀ ਖੜੀ ਹੈ, ਆਮ ਪਾਰਟੀ ਵੀ ਖੜੀ ਹੈ, ਬੀਜੇਪੀ ਵੀ ਖੜੀ ਹੈ, ਬਾਦਲ ਦਲੀਏ ਵੀ ਖੜੇ ਹੈ। ਇਹਨਾਂ ਨੇ ਸਾਰਿਆਂ ਨੇ ਹਕੂਮਤ ਕੀਤੀ ਹੈ, ਪਰ ਇਹਨਾਂ ਨੇ ਸਿੱਖ ਤੇ ਪੰਜਾਬ ਦੇ ਲਈ ਅਜੇ ਡੱਕਾ ਨਹੀਂ ਤੋੜਿਆ ਹੈਗਾ। ਸੈਂਟਰ ਦੇ ਵਿੱਚ ਜੋ ਮੋਦੀ ਸਰਕਾਰ ਨੇ ਕੈਨੇਡਾ, ਯੂਕੇ, ਪਾਕਿਸਤਾਨ, ਕੈਨੇਡਾ ਦੇ ਵਿੱਚ ਇੱਕ ਨਵੀਂ ਚੀਜ਼ ਕੀਤੀ ਹੈ ਕਿ ਸਿੱਖਾਂ ਨੂੰ ਅਸੈਸੀਨੇਟ, ਮਾਰ ਦੇਣਾ, ਇਹ ਇੱਕ ਨਵੀਂ ਚੀਜ਼ ਕੀਤੀ ਹੈ ਜਿਹਦਾ ਇੰਟਰਨੈਸ਼ਨਲ ਪੱਧਰ ਦੇ ਉੱਤੇ ਬਹੁਤ ਫਰਕ ਪੈ ਗਿਆ। ਤੇ ਜੇ ਤੁਸੀਂ ਕਿਸੇ ਦੇ ਲਈ ਕੰਮ ਨਹੀਂ ਕਰੋਗੇ, ਫਿਰ ਵੋਟ ਮਾਫ ਕਰਨਾ ਨਹੀਂ ਮਿਲ ਸਕਦੀ ਹੈਗੀ ਇਹਨਾਂ ਨੂੰ। ਇਹਨਾਂ ਨੂੰ ਪੁੱਛੋ ਕਿ ਤੁਸੀਂ ਆਪਣੀਆਂ ਵਜ਼ਾਰਤਾਂ ਦੇ ਵਿੱਚ ਕੀ ਕੀਤਾ ਹੈਗਾ।
ਅੱਛਾ, ਕੀ ਦੇਖਦੇ ਹੋ ਫਿਰ ਮੁਕਾਬਲਾ ਉੱਥੇ ਅਹ, ਕਿਹਦੇ ਨਾਲ ਦੇਖਦੇ ਹੋ? ਕਿਉਂਕਿ ਤੁਹਾਨੂੰ ਲੱਗਦਾ ਹੈ ਕਿ ਲੋਕ ਤੁਹਾਡੇ ਵਾਲੇ ਪਾਸੇ ਝੁਕਾਅ ਰੱਖਣਗੇ ਮਨਦੀਪ ਸਿੰਘ ਵਾਲੇ ਪਾਸੇ। ਕੀ ਲੱਗਦਾ ਫਿਰ ਉੱਥੇ ਤੁਸੀਂ ਆਪਦੇ ਮੁਕਾਬਲੇ 'ਚ ਦੂਜੇ ਅਕਾਲੀ ਦਲ ਨੂੰ ਦੇਖਦੇ ਹੋ ਜਾਂ ਸੱਤਾ ਧਿਰ ਨੂੰ ਦੇਖਦੇ ਹੋ ਜਾਂ ਫਿਰ ਕਾਂਗਰਸ ਵੀ ਉੱਥੇ?
ਅਜੇ ਕੋਈ ਉੱਠਿਆ ਨਹੀਂ ਨਾ ਜੀ, ਕਿਉਂ ਕਰਕੇ ਇਹਨਾਂ ਨੇ ਕੰਮ ਹੀ ਨਹੀਂ ਕੀਤਾ। ਇਹ ਕੀ ਦੱਸਣਗੇ ਲੋਕਾਂ ਨੂੰ ਕਿ ਅਸੀਂ ਸੱਤਾ ਦੇ ਵਿੱਚ ਰਹੇ ਹਾਂ ਤੇ ਅਸੀਂ ਤੁਹਾਡਾ ਸਵਾਰਿਆ ਹੈ, ਤੁਹਾਡਾ ਸਾਰਾ ਕੁਝ ਕੀਤਾ ਹੈ, ਤੁਹਾਨੂੰ ਨੌਕਰੀਆਂ ਦਿੱਤੀਆਂ, ਤੁਹਾਨੂੰ ਪਿੰਡਾਂ ਨੂੰ ਸਵਾਰਿਆ ਹੈ। ਐਤਕੀ ਜਿਹੜਾ ਝੋਨਾ ਹੈ ਉਹ ਨਹੀਂ ਚੱਕ ਹੋਇਆ, ਅਜੇ ਤੱਕ ਵਾਹਗੇ ਦਾ ਬਾਰਡਰ ਖੁੱਲ੍ਹਦਾ ਨਹੀਂ। ਪਿਛਲੇ ਸਾਲ ਝੋਨੇ ਦਾ ਮੁੱਲ ਪੱਚੀ ਸੌ ਰੁਪਇਆ ਕੁਇੰਟਲ ਸੀ, ਪਰ ਜੇ ਉਹੀ ਝੋਨਾ ਅਸੀਂ ਲਾਹੌਰ ਲੈ ਜਾਂਦੇ, ਉੱਥੇ ਛੱਤੀ ਸੌ ਰੁਪਇਆ ਕੁਇੰਟਲ ਸੀਗਾ। ਅਸੀਂ ਕਹਿੰਦੇ ਹਾਂ ਕਿ ਸਾਡਾ ਬਾਰਡਰ ਪਾਕਿਸਤਾਨ ਦੇ ਨਾਲ ਖੋਲ੍ਹੋ, ਜਿਹਦੇ ਨਾਲ ਤੁਹਾਡੀ ਟ੍ਰੇਡ ਅਫਗਾਨਿਸਤਾਨ ਨਾਲ ਵੀ ਚੱਲੇ, ਈਰਾਨ ਨਾਲ ਵੀ ਚੱਲੇ ਤੇ ਸਾਰੀਆਂ ਸੈਂਟਰਲ ਰਿਪਬਲਿਕਸ ਨੇ ਉਹਨਾਂ ਦੇ ਨਾਲ ਵੀ ਖੁੱਲੇ। ਪਰ ਜਿੱਦ ਹੈ ਕਿ ਸਿੱਖ ਨੂੰ ਠੋਕ ਕੇ ਰੱਖਣਾ, ਦਬਾ ਕੇ ਰੱਖਣਾ।
ਗੋਲੀ ਦੇ ਨਾਲ ਵੀ ਤੇ ਪੈਸੇ ਦੇ ਨਾਲ ਵੀ।
ਅੱਛਾ, ਐਸਜੀਪੀਸੀ ਪ੍ਰਧਾਨ ਇੱਕ ਵਾਰੀ ਫਿਰ ਤੋਂ ਜਿਹੜੀ ਚੋਣ ਹੋਈ, ਹਰਜਿੰਦਰ ਸਿੰਘ ਧਾਮੀ ਨੂੰ ਫਿਰ ਤੋਂ ਪ੍ਰਧਾਨ ਬਣਾ ਦਿੱਤਾ ਗਿਆ, ਇਸ ਚੋਣ ਪ੍ਰਕਿਰਿਆ ਨੂੰ ਕਿਵੇਂ ਦੇਖਦੇ ਹੋ?
ਦੇਖੋ, ਚੌਦਾਂ ਸਾਲ ਤੋਂ ਤਾਂ ਇਲੈਕਸ਼ਨਸ ਨਹੀਂ ਹੋਏ ਤੇ ਇਹ ਤਾਂ ਬੋਗਸ ਕੈਂਡੀਡੇਟਸ ਨੇ ਜਿਹੜੇ ਉਹ ਵੋਟ ਪਾ ਰਹੇ ਹੈ ਜਿਹੜੇ ਲੀਗਲੀ, ਕਾਨੂੰਨੀ, ਡੈਮੋਕ੍ਰੈਟਿਕਲੀ ਉਹ ਪਾ ਨਹੀਂ ਸਕਦੇ ਹੈਗੇ। ਚੌਦਾਂ ਸਾਲ ਤੋਂ ਜਮਹੂਰੀਅਤ ਸਿੱਖਾਂ ਦੀ ਹਿੰਦੂਤਵਾ ਸੈਂਟਰ ਮੋਦੀ ਤੇ ਕਾਂਗਰਸ ਨੇ ਖੋਹ ਲਈ ਹੈ। ਅਸੀਂ ਕਹਿੰਦੇ ਹਾਂ ਕਿ ਸਾਡੀ ਐਸਜੀਪੀਸੀ ਦੇ ਇਲੈਕਸ਼ਨਸ ਕਰਾਓ, ਜਿਹੜਾ ਤੁਸੀਂ ਨਹੀਂ ਕਰਾ ਸਕਦੇ, ਔਰ ਅਸੀਂ ਕਰਾਉਣਾ ਚਾਹੁੰਦੇ ਹਾਂ। ਅਸੀਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਵੀ ਬਹੁਤ ਗੱਲ ਕੀਤੀ ਹੈ ਕਿ ਇਹ ਸਿੱਖ ਨੂੰ ਜਮਹੂਰੀਅਤ ਪਸੰਦ ਤਰੀਕੇ ਦੇ ਨਾਲ ਰਹਿਣ ਨਹੀਂ ਦਿੰਦੇ, ਕਾਨੂੰਨ ਤੋਂ ਬਾਹਰ ਜਾ ਕੇ ਸਿੱਖਾਂ ਨੂੰ ਮਾਰ ਰਹੇ ਹੈ, ਤਕਲੀਫ ਦੇ ਰਹੇ ਹੈ। ਤੀਹ ਤੀਹ ਸਾਲਾਂ ਤੋਂ ਅੰਦਰ ਦਿੱਤਾ ਹੋਇਆ ਸਿੱਖ, ਤੇ ਮੇਰਾ ਮਤਲਬ ਬਿਲਕੁਲ ਸਾਡੇ ਉੱਤੇ ਗੈਰ ਕਾਨੂੰਨੀ, ਗੈਰ ਸੰਵਿਧਾਨਕ ਰਾਜ ਹਿੰਦੂਤਵਾ ਤੇ ਮੋਦੀ ਤੇ ਉਹਦੀ ਜੁੰਡਲੀ ਕਰ ਰਹੇ ਆ।
ਅੱਛਾ, ਐਸਜੀਪੀਸੀ ਦੇ ਚੁਣਾਵ ਚੋਣਾਂ ਨੂੰ ਲੈ ਕੇ ਅਕਾਲੀ ਦਲ ਤੇ ਸਵਾਲ ਲਗਾਤਾਰ ਚੱਕੇ ਜਾਂਦੇ ਨੇ, ਪਰ ਹੁਣ ਤਾਂ ਬੀਜੇਪੀ ਦੇ ਨਾਲ ਗੱਠਜੋੜ ਵੀ ਟੁੱਟਿਆ ਵਾ। ਹੁਣ ਕੀ ਕਾਰਨ ਸਮਝਦੇ ਹੋ ਕਿ ਇਹ ਚੋਣਾਂ ਦੇ ਵਿੱਚ ਦੇਰੀ ਹੋ ਰਹੀ ਹੈ?
ਇਹਦੀ ਚੋਣਾਂ 'ਚ ਕੀ
ਕਿ ਐਸਜੀਪੀਸੀ ਚੋਣਾਂ 'ਚ ਦੇਰੀ ਕਿਉਂ ਹੋ ਰਹੀ ਹੈ, ਕਿਉਂ ਲਟਕਿਆ ਹੋਇਆ? ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਤਾਂ ਅਕਾਲੀ ਤੇ ਬੀਜੇਪੀ ਦਾ ਗੱਠਜੋੜ ਵੀ ਟੁੱਟਿਆ ਹੋਇਆ, ਐਸੇ ਹਾਲਾਤਾਂ 'ਚ ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਕੀ ਗੜਬੜ ਹੈ?
ਦੇਖੋ, ਸਿੱਖ ਤੇ ਹਿੰਦੂ ਦੇ ਵਿੱਚ ਅੱਜ ਬਹੁਤ ਕਸ਼ਮਕਸ਼ ਹੈ। ਸਿੱਖਾਂ ਦਾ ਹਿੰਦੂਆਂ ਪ੍ਰਤੀ ਦਿਲ ਟੁੱਟ ਚੁੱਕਿਆ ਹੈ ਔਰ ਇਸੇ ਤਰ੍ਹਾਂ ਹਿੰਦੂ ਦਾ ਦਿਲ ਸਿੱਖਾਂ ਪ੍ਰਤੀ ਟੁੱਟਿਆ ਹੋਇਆ। ਤੇ ਜਿੰਨਾ ਚਿਰ ਅਸੀਂ ਆਜ਼ਾਦ ਨਹੀਂ ਹੁੰਦੇ, ਉਨਾ ਚਿਰ ਇਹ ਸਾਡੇ ਉੱਤੇ ਹਿੰਦੂ ਕਾਲੋਨੀ ਬਣਾ ਕੇ ਚੱਲਦਾ ਰਹੂਗਾ। ਕਾਲੋਨੀ ਕੀ ਹੁੰਦੀ ਹੈ? ਕਾਲੋਨੀ ਹੁੰਦੀ ਹੈ ਜਿਹਦੇ ਸੋਮੇ ਕਾਲੋਨੀ ਦਾ ਮੁਲਕ ਲੁੱਟ ਕੇ ਲੈ ਗਏ। ਸਾਡੇ ਸਾਰੇ ਪਾਣੀ ਰਾਵੀ ਦੇ, ਸਤਲੁਜ ਦੇ, ਬਿਆਸ ਦੇ ਲੁੱਟ ਕੇ ਹਰਿਆਣੇ ਨੂੰ ਦੇਤੇ ਹੈ, ਦਿੱਲੀ ਨੂੰ ਦੇਤੇ ਹੈ, ਰਾਜਸਥਾਨ ਨੂੰ ਦੇਤੇ ਹੈ। ਸਾਡੇ ਕੋਲੇ ਤਾਂ ਸਾਡੇ ਸੋਮੇ ਨਹੀਂ ਹੈ। ਸਾਡੇ ਨੈਚੁਰਲ ਰਿਸੋਰਸਸ ਜਿਹੜਾ ਰਿਪੇਰੀਅਨ ਕਾਨੂੰਨ ਹੈ ਉਹਦੇ ਖਿਲਾਫ ਜਾ ਕੇ ਲੁੱਟ ਕੇ ਬਹਿ ਗਏ ਹੈ। ਇੰਡਸ ਵਾਟਰ ਟ੍ਰੀਟੀ ਤੋੜਤੀ ਹੈ। ਹੁਣ ਜਿਹੜੀ ਇੰਡਸ ਵਾਟਰ ਟ੍ਰੀਟੀ ਹੈ ਉਹ ਰਿਪੇਰੀਅਨ ਕਾਨੂੰਨ ਦੇ ਨੀਚੇ ਆਉਂਦੀ ਹੈ। ਇੰਡੀਆ ਕਿਸੇ ਤਰ੍ਹਾਂ ਪਾਕਿਸਤਾਨ ਦਾ ਪਾਣੀ ਨਹੀਂ ਬੰਦ ਕਰ ਸਕਦਾ ਹੈਗਾ। ਦੂਸਰੀ ਚੀਜ਼ ਹੈ ਕਿ ਜਿਹੜੇ ਹੈਡਵਰਕਸ ਨੇ ਉਹ ਹਿੰਦੂਤਵਾ ਤੇ ਸੈਂਟਰ ਦੇ ਹੱਥ ਦੇ ਵਿੱਚ ਹੈ।
ਉਹ ਕਿਸੇ ਵੇਲੇ ਵੀ ਇਹ ਡੈਮਸ ਦਾ ਗੇਟ ਖੋਲ੍ਹ ਸਕਦੇ ਹੈ ਔਰ ਸਾਨੂੰ ਸਾਰਿਆਂ ਨੂੰ, ਪੰਜਾਬੀਆਂ ਨੂੰ ਸਣੇ ਪਾਕਿਸਤਾਨੀਆਂ ਨੂੰ ਉਹ ਡੋਬ ਸਕਦੇ ਹੈ। ਇਸ ਨੂੰ ਕਹੀਦਾ ਹਾਈਡਰੋਲੋਜੀਕਲ ਵਾਰ। ਸੋ ਅਸੀਂ ਕਹਿੰਦੇ ਹਾਂ ਕਿ ਯੂਐਨ ਨੂੰ ਹੈੱਡ ਵਰਕਸ ਦਾ ਕਬਜ਼ਾ ਦਿੱਤਾ ਜਾਵੇ, ਸਾਨੂੰ ਹਿੰਦੂ ਦੇ ਉੱਤੇ ਇਤਬਾਰ ਨਹੀਂ ਰਿਹਾ।
ਅੱਛਾ ਮਾਨ ਸਾਹਿਬ, ਇੱਕ ਸਿੱਖਾਂ ਦੇ ਆਪਸ ਦੇ ਵਿੱਚ ਵੀ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਮਤਭੇਦ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ, ਇੱਕ ਬੜੀ ਜਲਦੀ ਕਿਸੇ ਨੂੰ ਟਰੋਲ ਕਰ ਦਿੱਤਾ ਜਾਂਦਾ। ਦਲਜੀਤ ਸਿੰਘ ਇੱਕ ਵੱਡਾ ਨਾਮ ਹੈ ਹੁਣ ਪੰਜਾਬੀ ਦਾ, ਨਵਾਂ ਨੌਜਵਾਨ ਗਾਇਕ ਹੈ, ਉਸ ਨੂੰ ਲੈ ਕੇ ਉਸ ਦੀ ਇੱਕ ਮੁਲਾਕਾਤ ਹੁੰਦੀ ਹੈ Amitabh Bachchan ਨਾਲ, ਉਹਨਾਂ ਦੇ ਪੈਰੀਂ ਹੱਥ ਲਾਉਂਦਾ, ਉਹ ਇੱਕ ਬੜਾ ਵੱਡਾ ਵਿਵਾਦ ਉੱਠਿਆ।
Amitabh Bachchan ਨੇ ਜੀ ਬਹੁਤ ਜ਼ੁਲਮ ਕੀਤਾ। ਰਾਜੀਵ ਦਾ ਖਾਸ ਆਦਮੀ ਸੀਗਾ ਤੇ ਉਸ ਨੇ ਦਿੱਲੀ ਦੇ ਵਿੱਚ ਤੇ ਇਲਾਹਾਬਾਦ ਤੇ ਹੋਰ ਸ਼ਹਿਰਾਂ ਦੇ ਵਿੱਚ ਬਹੁਤ ਸਿੱਖ ਮਰਵਾਏ ਹੈਗੇ ਆ। ਇਸ ਕਰਕੇ ਅਕਾਲ ਤਖਤ ਸਾਹਿਬ ਨੇ ਠੀਕ ਸਮਝਿਆ ਕਿ ਇਸ ਤਰ੍ਹਾਂ ਦਾ ਕੰਮ ਇਹੋ ਜਿਹੇ ਵੱਡੇ ਗਵੱਈਏ ਨੂੰ ਨਹੀਂ ਕਰਨਾ ਚਾਹੀਦਾ ਸੀ।
ਤਾਂ ਸਿਮਰਨਜੀਤ ਸਿੰਘ ਮਾਨ ਹੋਰੀ ਸਾਰੇ ਮਸਲਿਆਂ ਤੇ ਬੜਾ ਸਪਸ਼ਟ ਜਵਾਬ ਦਿੰਦੇ ਨਜ਼ਰ ਆ ਰਹੇ ਨੇ ਔਰ ਦਲਜੀਤ ਸਿੰਘ ਦੇ ਮਸਲੇ ਵਿੱਚ ਹੀ ਸਾਫ਼ ਤੌਰ ਤੇ ਕਹਿੰਦੇ ਨੇ ਕਿ ਕਿਉਂਕਿ Amitabh Bachchan ਤੇ ਬੜੇ ਵੱਡੇ ਗੰਭੀਰ ਇਲਜ਼ਾਮ ਨੇ, ਤਾਂ ਦਲਜੀਤ ਸਿੰਘ ਨੂੰ ਉਹਨਾਂ ਦੇ ਪੈਰੀਂ ਹੱਥ ਨਹੀਂ ਸੀ ਲਾਉਣੇ ਚਾਹੀਦੇ।